ਚੰਗੇ ਜੀਵਨ ਸਾਥੀ ਦੀ ਨਿਸ਼ਾਨੀ ਹੈ, ਉਹ ਆਪਣੇ ਹਮ ਸਫਰ ਦੀਆਂ ਜਿਹੜੀਆਂ ਗਲਤੀਆਂ ਨੇ, ਭੁੱਲਾਂ ਨੇ, ਊਣਤਾਈਆਂ ਨੇ, ਕਮੀਆਂ ਨੇ, ਉਹਨਾਂ ਨੂੰ ਆਪਣੇ ਸੀਨੇ 'ਚ ਹੀ ਰੱਖਦਾ ਹੈ, ਬਾਹਰ ਨਹੀਂ ਨਿਕਲਣ ਦਿੰਦਾ, ਅੱਗੇ ਜਾਣ ਹੀ ਨਹੀਂ ਦਿੰਦਾ। ਚੂੰਕਿ ਉਹਨੂੰ ਪਤਾ ਹੈ ਕਿ ਜੇਕਰ ਉਹਦੇ ਗੁਣ ਮੈਨੂੰ ਪ੍ਰਵਾਨ ਨੇ ਤੇ ਉਹਦੇ ਔਗਣ ਕੌਣ ਪ੍ਰਵਾਨ ਕਰੇਗਾ ਫਿਰ? ਜੇਕਰ ਉਹਦੇ ਚੰਗੀਆਂ ਚੀਜ਼ਾਂ ਮੈਨੂੰ ਪ੍ਰਵਾਨ ਨੇ ਤੇ ਮੰਦੀਆਂ ਚੀਜ਼ਾਂ ਕੌਣ ਪ੍ਰਵਾਨ ਕਰੇਗਾ? ਇੱਥੇ ਸੀਨੇ 'ਚ ਸੰਭਾਲ ਲਓ, ਜੋ ਤੁਹਾਡੇ ਬਿਲਕੁਲ ਨੇੜੇ ਹੈ ਉਹਨੂੰ ਵੀ ਨਾ ਦੱਸੋ। ਪਰਿਵਾਰ 'ਚ ਵੀ ਗੱਲ ਨਹੀਂ ਹੋਣੀ ਚਾਹੀਦੀ ਬਈ ਆਹ ਗੱਲ ਹੈ। ਤੇ ਜੇਕਰ ਪਰਿਵਾਰ 'ਚ ਹੋ ਗਈ ਤੇ ਤੁਸੀਂ ਆਪਣੇ ਸੱਜਣਾ ਮਿੱਤਰਾਂ ਨੂੰ ਵੀ ਦੱਸ ਦਿਓਗੇ। ਇਹਦੇ ਨਾਲ ਸਿਰਫ ਉਹਨੇ ਹੀ ਨੀਵੇਂ ਨਹੀਂ ਹੋਣਾ, ਤੁਸੀਂ ਵੀ ਨੀਵੇਂ ਹੋ ਜਾਣਾ, ਕਿਉਂਕਿ ਜੀਵਨ ਸਾਥੀ ਤੇ ਤੁਹਾਡਾ ਹੀ ਹੈ ਨਾ।